ਸਤਿ ਸ਼੍ਰੀ ਅਕਾਲ ਜੀ। ਇਹ ਮੇਥਾ ਬੀਜਿਆ ਜੀ ਅਸੀਂ, ਕਿਸਮ ML 150, 4 ਕਿੱਲੇ ਬੀਜਿਆ ਜੀ। ਇਹ ਸੁਪਰ ਸੀਡਰ ਦੀ ਬਿਜਾਈ ਹੈ 22.5 ਸੈਂਟੀਮੀਟਰ ਤੇ ਸੈਟਿੰਗ ਕੀਤੀ ਹੋਈ ਸੀਗੀ ਜੀ। ਇਹ 18 ਕਿਲੋ DAP ਤੇ 4 ਕਿਲੋ ਯੂਰੀਆ ਦਾ ਛੱਟਾ ਮਾਰਿਆ ਸੀਗਾ ਖੇਤ ਦੇ ਵਿੱਚ। ਇਹ ਹੈਗੀ ਆ ਸੁਪਰ ਸੀਡਰ ਦੀ ਬਿਜਾਈ। ਤੇ ਅਸੀਂ ਇਹ ਹੈਪੀ ਸੀਡਰ ਨਾਲ ਵੀ ਬੀਜ ਕੇ ਦੇਖਿਆ ਹੈ ਤੇ ਨਾਲ ਹੀ ਕਨਵੈਨਸ਼ਨਲ ਤਰੀਕੇ ਨਾਲ ਵੀ ਖੇਤ ਨੂੰ ਵਾਹੀ ਕਰਕੇ ਆਪਣੀ ਸੀਡ ਕਮ ਫਰਟੀਲਾਈਜ਼ਰ ਜਿਹੜੀ ਡਰਿੱਲ ਹੁੰਦੀ ਆ ਨਾਰਮਲ, ਉਹਦੇ ਨਾਲ ਵੀ ਬਿਜਾਈ ਕੀਤੀ ਆ। ਉਹ ਵੀ ਖੇਤ ਤੁਹਾਨੂੰ ਦਿਖਾਵਾਂਗੇ। ਇਹ ਸੁਪਰ ਸੀਡਰ ਵਾਲਾ ਦੇਖ ਲਓ ਤੁਸੀਂ। ਅਗਲੀ ਵੀਡੀਓ 'ਚ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਐਂਡ ਤੱਕ ਤਿੰਨਾਂ ਦਾ ਕੰਪੈਰੀਜ਼ਨ ਵੀ ਦਿਖਾਵਾਂਗੇ ਵੀ ਕੀ ਪਰਫਾਰਮੈਂਸ ਰਹਿੰਦੀ ਹੈ ਮੇਥੇ ਦੀ ਅਲੱਗ-ਅਲੱਗ ਬਿਜਾਈਆਂ 'ਚ।